ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 16 ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਵਰਨ ਵੰਡ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ ਹੈ, ਜਿਸ ਦੇ ਵਿੱਚ ਕੱਲ੍ਹ ਤੋਂ ਅਸੀਂ ਬੜਾ ਮਹੱਤਵਪੂਰਨ ਭਾਗ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਗੁਰੂ ਸਾਹਿਬ ਭਗਤ ਸਾਹਿਬਾਨ ਨੂੰ ਕਿਸ ਜਾਤੀ ਦਾ ਮੰਨਦੇ ਹਨ। ਸਵਾਲ ਬੜਾ ਵਾਜਬ ਹੈ, ਕਿਉਂਕਿ ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਕਰ ਦਿੱਤੀ ਗਈ। ਸਿਰਫ ਉਹਨਾਂ ਦੀ ਨਹੀਂ ਕਰ ਦਿੱਤੀ ਗਈ, ਕਿਸੇ ਜ਼ਾਤ ਪਾਤ ਊਚ ਨੀਚ ਵਰਨ ਵੰਡ ਦਾ ਭੇਦ ਮਿਟਾਉਂਦੇ ਹੋਏ ਜਿਨ੍ਹਾਂ ਨੂੰ ਉੱਚ ਕੁਲ ਦੇ ਕਿਹਾ ਗਿਆ ਹਿੰਦੂ ਸਮਾਜ ਦੇ ਵਿੱਚ, ਉਹਨਾਂ ਦੀ ਬਾਣੀ ਵੀ ਦਰਜ ਕੀਤੀ। ਮੁਸਲਮਾਨ ਕੌਮ ਦੇ ਵਿੱਚੋਂ ਸ਼ੇਖ ਫਰੀਦ ਸਾਹਿਬ ਜੀ ਦੀ ਬਾਣੀ ਵੀ ਦਰਜ ਕੀਤੀ। ਕੀ ਸਮਝ ਕੇ ਉਹਨਾਂ ਨੂੰ ਕਿਸ ਵਰਨ ਦੇ ਵਿੱਚ ਉਹਨਾਂ ਨੇ ਸਮਝਿਆ, ਕਿਸ ਕਰਕੇ ਇੰਨੀ ਬਰਾਬਰੀ ਵਾਲੀ ਅਵਸਥਾ ਦਿੱਤੀ ਕਿ ਸਾਰਿਆਂ ਦੀ ਬਾਣੀ ਦਰਜ ਕਰਤੀ। ਅਸੀਂ ਖਾਸ ਤੌਰ ਤੇ ਉਹ ਭਗਤ ਸਾਹਿਬਾਨ ਜਿਹੜੀ ਬ੍ਰਾਹਮਣ ਦੀ ਵਰਨ ਵੰਡ ਵਿਵਸਥਾ ਦੇ ਵਿੱਚੋਂ ਛੋਟੀਆਂ ਜ਼ਾਤਾਂ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਉਹਨਾਂ ਵਿੱਚੋਂ ਆਏ ਸਨ, ਉਹਨਾਂ ਦੀ ਗੱਲ ਨੂੰ ਸਮਝ ਲਵਾਂਗੇ ਤੇ ਸਾਰੀ ਗੱਲ ਸਮਝ ਲੱਗ ਜਾਏਗੀ। ਇੱਕ ਸ਼ਬਦ ਕੱਲ੍ਹ ਆਪ ਜੀ ਨਾਲ ਸਾਂਝਾ ਕੀਤਾ ਸੀ, ਪੂਰਾ ਸ਼ਬਦ ਸਾਂਝਾ ਕੀਤਾ ਸੀ ਗੁਰੂ ਅਰਜਨ ਸਾਹਿਬ ਜੀ ਦਾ। ਵੈਸੇ ਤਾਂ ਉਸ ਸ਼ਬਦ ਨੇ ਸਾਰੇ ਭਰਮ ਕੱਢ ਦਿੱਤੇ, ਲੇਕਿਨ ਗੱਲ ਨੂੰ ਚੰਗੀ ਤਰ੍ਹਾਂ ਦ੍ਰਿੜ ਕਰਨ ਵਾਸਤੇ ਇੱਕ ਸਾਡੇ ਮਨ 'ਚ ਵਸ ਜਾਏ। ਅੱਜ ਦੋ ਸ਼ਬਦ, ਦੋ ਪ੍ਰਮਾਣ ਹੋਰ ਆਪ ਜੀ ਨਾਲ ਸਾਂਝੇ ਕਰਨ ਲੱਗਾ, ਜਿਨ੍ਹਾਂ ਵਿੱਚੋਂ ਦੋਨੋਂ ਪ੍ਰਮਾਣ ਹੀ ਗੁਰੂ ਅਰਜਨ ਸਾਹਿਬ ਦੇ ਹੀ ਉਚਾਰਨ ਕੀਤੇ ਹੋਏ ਨੇ। ਪਹਿਲੇ ਪ੍ਰਮਾਣ 'ਚ ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਨੇ, ਸਾਨੂੰ ਸਮਝਾਉਂਦੇ ਨੇ, ਭਲੋ ਕਬੀਰ ਦਾਸ ਦਾਸਨ ਕੋ ਊਤਮ ਸੈਨ ਜਨ ਨਾਈ, ਊਚ ਤੇ ਊਚ ਨਾਮਦੇਉ ਸਮਦਰਸੀ, ਰਵਿਦਾਸ ਠਾਕੁਰ ਬਣ ਆਈ। ਸਾਰਾ ਫੈਸਲਾ ਕਰਤਾ ਆਖਰੀ ਦੋ ਲਫ਼ਜ਼ਾਂ ਦੇ ਵਿੱਚ ਸਤਿਗੁਰੂ ਜੀ ਨੇ ਕਿ ਕਿਉਂ ਦਰਜ ਕੀਤੀ, ਉਹਨਾਂ ਨੂੰ ਕੀ ਸਮਝਦੇ ਨੇ, ਕਿਹੜੀ ਵਰਨ ਵਿਵਸਥਾ ਦੇ ਵਿੱਚ ਸਮਝਦੇ ਨੇ। ਭਲੋ ਕਬੀਰ ਦਾਸ ਦਾਸਨ ਕੋ, ਕਬੀਰ ਜਿਹੜਾ ਦਾਸਾਂ ਦਾ ਵੀ ਦਾਸ ਬਣ ਗਿਆ। ਕਿਹੜੇ ਦਾਸਾਂ ਦਾ? ਜਿਹੜੇ ਅਕਾਲ ਪੁਰਖ ਨੂੰ ਸਿਮਰਨ ਵਾਲੇ ਨੇ, ਅਕਾਲ ਪੁਰਖ ਨੂੰ ਮੰਨਣ ਵਾਲੇ ਨੇ, ਅਕਾਲ ਪੁਰਖ 'ਚ ਪੂਰਨ ਵਿਸ਼ਵਾਸ ਰੱਖਣ ਵਾਲੇ ਨੇ, ਜਿਹੜੇ ਅਕਾਲ ਪੁਰਖ ਦੇ ਦਾਸ ਬਣ ਗਏ ਨੇ, ਉਹਨਾਂ ਦਾ ਵੀ ਦਾਸ ਬਣ ਗਿਆ। ਉਹ ਭਲਾ ਹੈ, ਉਹ ਚੰਗਾ ਹੈ। ਇਸ ਕਰਕੇ ਦਰਜ ਕੀਤੀ ਗਈ ਕਿਉਂਕਿ ਭਲਾ ਹੈ। ਇਤਨੀ ਨਿਮਰਤਾ ਜੀਵਨ ਦੇ ਵਿੱਚ ਆ ਗਈ ਕਿ ਜਿਹੜੇ ਉਸ ਅਕਾਲ ਪੁਰਖ ਦੇ ਚਰਨਾਂ ਨਾਲ ਜੁੜੇ ਹੋਏ ਨੇ, ਉਹ ਜਿਹੜੇ ਅਕਾਲ ਪੁਰਖ ਦੇ ਦਾਸ ਬਣ ਗਏ ਨੇ, ਉਹਨਾਂ ਦਾ ਵੀ ਦਾਸ ਬਣ ਗਿਆ। ਦਾਸ ਦਾਸਨ ਕੋ।
ਭਗਤ ਸੈਨ ਜੀ ਉਸ ਅਕਾਲ ਪੁਰਖ ਦੇ ਸੇਵਕ ਬਣ ਗਏ, ਸੈਨ ਜਨ, ਕਿਉਂਕਿ ਉਸ ਅਕਾਲ ਪੁਰਖ ਦੇ ਸੇਵਕ ਬਣ ਗਏ ਤੇ ਭਾਵੇਂ ਨਾਈ ਕੁਲ ਦੇ ਵਿੱਚੋਂ ਕਹੇ ਜਾਂਦੇ ਸੀ, ਉੱਤਮ ਹੋ ਗਏ, ਉੱਤਮ ਸੈਨ ਜਨ ਨਾਈ। ਉੱਤਮ ਕੀ ਹੋ ਗਿਆ? ਜੀਵਨ ਉੱਤਮ ਹੋ ਗਿਆ, ਸੋਚ ਉੱਤਮ ਹੋ ਗਈ, ਵਿਚਾਰਧਾਰਾ ਉੱਤਮ ਹੋ ਗਈ। ਮਨ ਦੇ ਵਿੱਚੋਂ ਹੀਨ ਭਾਵਨਾ ਜਿਹੜੀ ਬ੍ਰਾਹਮਣ ਨੇ ਭਰੀ ਸੀ ਕਿ ਤੁਸੀਂ ਛੋਟੀ ਜ਼ਾਤ ਦੇ ਹੋ, ਛੋਟੀ ਕੁਲ ਦੇ ਹੋ, ਉਹ ਨਿਕਲ ਗਈ। ਉਸ ਅਕਾਲ ਪੁਰਖ ਦੇ ਸੇਵਕ ਬਣ ਕੇ, ਉਹਦੇ ਦਰ ਦੇ ਸੇਵਕ ਬਣ ਕੇ, ਉਹਦਾ ਇਲਾਹੀ ਗਿਆਨ ਲੈ ਕੇ ਉੱਤਮ ਅਵਸਥਾ ਦੇ ਵਿੱਚ ਪਹੁੰਚ ਗਏ। ਊਚ ਤੇ ਊਚ ਨਾਮ ਦਿਓ, ਇਹ ਅਵਸਥਾ ਭਗਤ ਨਾਮਦੇਵ ਜੀ ਦੀ ਹੋਈ। ਉਸ ਉੱਚੇ ਅਕਾਲ ਪੁਰਖ ਨਾਲ ਜੁੜ ਕੇ ਆਪ ਉੱਚੇ ਹੋ ਗਏ, ਊਚ ਤੇ ਊਚ ਨਾਮ ਦਿਓ। ਭਗਤ ਰਵਿਦਾਸ ਜੀ ਦੀ ਕੀ ਅਵਸਥਾ ਬਣੀ? ਸਮਦਰਸੀ ਰਵਿਦਾਸ। ਭਗਤ ਰਵਿਦਾਸ ਦੇ ਜੀ ਦੇ ਮਨ ਦੇ ਵਿੱਚੋਂ ਇਹ ਵਿਚਾਰ ਹੀ ਖਤਮ ਹੋ ਗਿਆ ਕਿ ਕੋਈ ਉੱਚਾ ਹੈ, ਕੋਈ ਨੀਵਾਂ ਹੈ, ਕੋਈ ਵੱਡੀ ਜਾਤ ਹੈ, ਕੋਈ ਨੀਵੀਂ ਜਾਤ ਹੈ। ਸਾਰਿਆਂ ਨੂੰ ਬਰਾਬਰ ਸਮਝਣ ਲੱਗ ਪਏ। ਸਮਦਰਸੀ ਰਵਿਦਾਸ। ਇਹਨਾਂ ਸਾਰਿਆਂ ਦੀ ਅਵਸਥਾ ਕੈਸੀ ਬਣ ਗਈ? ਠਾਕੁਰ ਸਿਉ ਬਣ ਆਈ। ਉਸ ਅਕਾਲ ਪੁਰਖ ਨਾਲ ਇਹਨਾਂ ਦੀ ਸਾਂਝ ਪੈ ਗਈ। ਉਹਨੂੰ ਇਹਨਾਂ ਨੇ ਜਾਣ ਲਿਆ, ਪਛਾਣ ਲਿਆ, ਮਾਣ ਲਿਆ। ਇਸ ਕਰਕੇ ਸਤਿਗੁਰੂ ਨੇ ਕੋਈ ਫਰਕ ਨਹੀਂ ਰੱਖਿਆ, ਸਤਿਗੁਰੂ ਨੇ ਪੂਰੀ ਬਰਾਬਰੀ ਦੇ ਦਿੱਤੀ। ਅੱਜ ਦਾ ਦੂਸਰਾ ਪ੍ਰਮਾਣ ਜਿਹੜਾ ਫਿਰ ਗੁਰੂ ਅਰਜਨ ਸਾਹਿਬ ਜੀ ਦਾ ਹੀ ਉਚਾਰਨ ਕੀਤਾ ਹੋਇਆ, ਉੱਥੇ ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਸਾਨੂੰ ਸਿਧਾਂਤਕ ਪੱਖੋਂ ਦ੍ਰਿੜ ਕਰਾਉਂਦੇ ਨੇ ਵੀ ਇੱਕ ਸਿਧਾਂਤ ਸਮਝ ਲਓ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਵੱਡੇ ਵੱਡੇ ਜੋ ਦੁਨੀਆਦਾਰ, ਕਾਹੂ ਕਾਜ ਨਾਹੀ ਗਵਾਰ, ਹਰ ਕਾ ਦਾਸ ਨੀਚ ਕੁਲ ਸੁਣੈ, ਤਿਸ ਕੈ ਸੰਗ ਖਿਨ ਮੈਂ ਉਧਰੈ। ਜਿਹੜੇ ਆਪਣੇ ਆਪ ਨੂੰ ਬੜੇ ਵੱਡੇ ਅਮੀਰ ਕਹਾਉਂਦੇ ਨੇ, ਦੌਲਤਮੰਦ ਕਹਾਉਂਦੇ ਨੇ, ਦੁਨੀਆਦਾਰ ਨੇ ਵੱਡੇ, ਵੱਡੀਆਂ ਵੱਡੀਆਂ ਜਾਇਦਾਦਾਂ ਨੇ, ਵੱਡੇ ਵੱਡੇ ਕਾਰੋਬਾਰ ਨੇ, ਵੱਡੇ ਵੱਡੇ ਅਹੁਦੇ ਨੇ, ਜਿਨ੍ਹਾਂ ਦਾ ਮਾਣ ਹੈ, ਇਸੇ ਮਾਣ ਦੇ ਵਿੱਚ ਹੀ ਜੀਵਨ ਬਤੀਤ ਕਰਕੇ ਤੁਰ ਜਾਂਦੇ ਨੇ। ਕਾਹੂ ਕਾਜ ਨਾਹੀ ਗਵਾਰ, ਗਵਾਰਾਂ ਵਾਲਾ ਜੀਵਨ ਬਤੀਤ ਕਰਕੇ ਤੁਰ ਜਾਂਦੇ ਨੇ, ਗਵਾਰਾਂ ਵਾਲਾ ਜੀਵਨ ਬਤੀਤ ਕਰ ਰਹੇ ਨੇ, ਕਿਸੇ ਕੰਮ ਦਾ ਨਹੀਂ ਉਹਨਾਂ ਦਾ ਜੀਵਨ।
ਜੋ ਅਕਾਲ ਪੁਰਖ ਨਾਲ ਸਾਂਝ ਪਾਉਣੀ ਸੀ, ਜਿਸ ਮਕਸਦ ਵਾਸਤੇ ਮਨੁੱਖਾ ਦੇਹੀ ਪ੍ਰਾਪਤ ਹੋਈ ਸੀ, ਉਹ ਕੰਮ ਕੀਤਾ ਹੀ ਨਹੀਂ। ਇਸ ਕਰਕੇ ਗਵਾਰ ਕਿਹਾ ਸਤਿਗੁਰੂ ਨੇ, ਜਿਹੜੇ ਕੰਮ ਲਈ ਆਇਆ ਉਹ ਨਾ ਕਰੇ ਬੰਦਾ, ਤੇ ਹੋਰ ਕੰਮਾਂ 'ਚ ਉਲਝਿਆ ਰਵੇ, ਤੇ ਉਹਨਾਂ ਵਿੱਚ ਹੀ ਰਸ ਪ੍ਰਾਪਤ ਕਰੀ ਜਾਏ। ਜਿਹੜੇ ਕੰਮ ਹੀ ਨਹੀਂ ਆਉਣੇ, ਉਸ ਅਕਾਲ ਪੁਰਖ ਦੇ ਦਰਗਾਹ 'ਤੇ ਤਾਂ ਕੰਮ ਨਹੀਂ ਆਉਣੇ। ਤੇਰੀਆਂ ਜਿੰਨੀਆਂ ਮਰਜ਼ੀ ਜਾਇਦਾਦਾਂ ਨੇ, ਇੱਥੇ ਹੀ ਰਹਿ ਜਾਣੀ ਹੈ। ਜਿੰਨੀ ਮਰਜ਼ੀ ਦੌਲਤ ਹੈ, ਕਿੱਡੇ ਵੱਡੇ ਕਾਰੋਬਾਰ ਨੇ, ਅਹੁਦੇ ਵੀ ਖਤਮ ਹੋ ਜਾਣੇ ਨੇ, ਸਭ ਕੁਝ ਖਤਮ ਹੋ ਜਾਣਾ, ਇੱਥੇ ਦਾ ਇੱਥੇ ਹੀ ਰਹਿ ਜਾਣਾ, ਇਹ ਤੇ ਉੱਥੇ ਕੰਮ ਆਉਣਾ ਨਹੀਂ। ਲੇਕਿਨ ਜਿਹੜਾ ਅਕਾਲ ਪੁਰਖ ਦੇ ਦਰ ਦਾ ਸੇਵਕ ਬਣ ਗਿਆ ਨਾ, ਹਰ ਕਾ ਦਾਸ, ਜਿਹਨੂੰ ਸਮਾਜ ਨੇ ਭਾਵੇਂ ਛੋਟਾ ਜ਼ਾਤ ਦਾ ਵੀ ਕਿਹਾ, ਨੀਚ ਕੁਲ ਸੁਣੈ। ਇੱਥੇ ਇਹ ਸਵਾਲ ਨਹੀਂ ਕਿ ਕਿਹੜੇ ਅਹੁਦੇ ਤੇ ਹੈ, ਕਿਹੜੀ ਜ਼ਾਤ ਦੇ ਵਿੱਚੋਂ ਹੈ, ਕਿਹੜੇ ਵਰਨ ਦੇ ਵਿੱਚੋਂ ਹੈ। ਇੱਥੇ ਦਾ ਸਵਾਲ ਹੈ, ਉਸ ਅਕਾਲ ਪੁਰਖ ਦਾ ਦਾਸ ਬਣ ਗਿਆ, ਉਹਦਾ ਸੇਵਕ ਬਣ ਗਿਆ, ਉਹਦੇ ਨਾਲ ਉਹਨੇ ਪੱਕੀ ਸਾਂਝ ਪਾ ਲਈ ਹੈ। ਉਹਨਾਂ ਦੀ ਅਵਸਥਾ ਇਹ ਹੁੰਦੀ ਹੈ ਕਿ ਜੇ ਉਹਨਾਂ ਦੀ ਸਿੱਖਿਆ, ਉਹਨਾਂ ਦਾ ਉਪਦੇਸ਼ ਉਹ ਵੀ ਸੁਣ ਲੈਣ, ਜਿਹੜੇ ਵੱਡੇ ਵੱਡੇ ਦੁਨੀਆਦਾਰ ਬਣੇ ਹੋਏ ਨੇ, ਉਹਨਾਂ ਦਾ ਵੀ ਜੀਵਨ ਸਫਲਾ ਹੋ ਸਕਦਾ। ਤਿਸ ਕੈ ਸੰਗ ਖਿਨ ਮੈਂ ਉਧਰੈ। ਜਿਹਨੂੰ ਤੁਸੀਂ ਸਮਾਜਿਕ ਤੌਰ 'ਤੇ ਕਹਿ ਰਹੇ ਹੋ ਕਿ ਛੋਟੀ ਜ਼ਾਤ ਦਾ ਹੈ, ਉਹਦੀ ਤੇ ਐਡੀ ਉੱਚੀ ਅਵਸਥਾ ਹੈ ਕਿ ਉਹਦੇ ਕੋਲੋਂ ਉਸ ਅਕਾਲ ਪੁਰਖ ਦਾ ਇਲਾਹੀ ਗਿਆਨ ਤੁਸੀਂ ਵੀ ਪ੍ਰਾਪਤ ਕਰ ਲਓ। ਜਿਹੜੇ ਵੱਡੇ ਵੱਡੇ ਦੁਨੀਆਦਾਰ ਕਹਾਉਣ ਵਾਲੇ ਹੋ, ਆਪਣੇ ਆਪ ਨੂੰ ਵੱਡੇ ਵੱਡੇ ਦੌਲਤਮੰਦ ਕਹਾਉਣ ਵਾਲੇ ਹੋ, ਵੱਡੇ ਵੱਡੇ ਅਹੁਦਿਆਂ ਦੇ ਵਾਲੇ ਕਹਾਉਣ ਵਾਲੇ ਹੋ, ਤੁਹਾਡਾ ਵੀ ਜੀਵਨ ਸਫਲਾ ਹੋ ਜਾਏਗਾ, ਇੱਕ ਪਲ 'ਚ ਸਫਲਾ ਹੋ ਜਾਏਗਾ। ਐਸਾ ਸੁਭਾਗ ਹੈ ਉਹਨਾਂ ਦੀ ਸੰਗਤ ਦਾ, ਉਹਨਾਂ ਦੇ ਨਾਲ ਗੁਣਾਂ ਦੀ ਸਾਂਝ ਪਾਉਣ ਦਾ। ਇਹ ਹੈ ਕਿਸ ਅਵਸਥਾ 'ਚ ਸਤਿਗੁਰੂ ਸਮਝਦੇ ਨੇ ਭਗਤ ਸਾਹਿਬਾਨ ਨੂੰ, ਕਿਹੜੀ ਜ਼ਾਤ ਦੇ ਵਿੱਚੋਂ ਸਮਝਦੇ ਨੇ, ਉੱਚੇ ਤੋਂ ਉੱਚਾ ਸਮਝਦੇ ਨੇ। ਇਹ ਨਹੀਂ ਕਹਾਂਗਾ ਬ੍ਰਾਹਮਣ ਸਮਝਦੇ ਨੇ, ਕਿਉਂਕਿ ਉਸ ਵਰਣ ਵੰਡ ਦੀ ਵਿਵਸਥਾ ਨੂੰ ਤਾਂ ਸਤਿਗੁਰੂ ਮੰਨਦੇ ਹੀ ਨਹੀਂ, ਲੇਕਿਨ ਸਮਾਜਿਕ ਤੌਰ ਦੇ ਉੱਤੇ ਉਹਨਾਂ ਨੂੰ ਸਭ ਤੋਂ ਉੱਚੇ ਤੋਂ ਉੱਚਾ ਸਮਝਦੇ ਨੇ। ਇਸੇ ਕਰਕੇ ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਕੀਤੀ, ਉਸ ਬਰਾਬਰੀ 'ਤੇ ਦਰਜ ਕੀਤੀ ਉਹਨਾਂ ਬ੍ਰਾਹਮਣ ਭਗਤਾਂ ਦੀ ਜਿਹੜੇ ਬ੍ਰਾਹਮਣ ਕੁਲਾਂ ਦੇ ਵਿੱਚੋਂ ਆਏ ਸਨ, ਲੇਕਿਨ ਸੱਚਮੁੱਚ ਭਗਤ ਬਣ ਗਏ ਸਨ, ਉਸ ਅਕਾਲ ਪੁਰਖ ਦੇ ਦਰ ਨਾਲ ਜੁੜ ਗਏ ਸਨ। ਉਹਨਾਂ ਨੂੰ ਤੇ ਇਹਨਾਂ ਨੂੰ ਬਰਾਬਰ ਸਮਝਿਆ, ਕਿਉਂਕਿ ਉਹਨਾਂ ਦੀ ਅਸਲ ਜ਼ਾਤ ਇਹ ਸੀ ਕਿ ਉਸ ਅਕਾਲ ਪੁਰਖ ਦੇ ਸੇਵਕ ਬਣ ਗਏ ਸਨ।
ਭਾਵੇਂ ਸਮਾਜ ਨੇ ਉਹਨਾਂ ਨੂੰ ਕਿਸੇ ਉੱਚੀ ਜਾਤ ਦਾ ਕਿਹਾ ਜਾਂ ਨੀਵੀਂ ਜਾਤ ਦਾ ਕਿਹਾ, ਲੇਕਿਨ ਉਹਨਾਂ ਨੇ ਆਪਣੀ ਅਵਸਥਾ ਐਸੀ ਬਣਾ ਲਈ ਕਿ ਅਕਾਲ ਪੁਰਖ ਦੇ ਨਾਲ ਜੁੜ ਕੇ ਸਾਰੀ ਮਨੁੱਖਤਾ ਨੂੰ ਇੱਕੋ ਜਿਹਾ ਸਮਝਣ ਲੱਗ ਪਏ, ਇੱਕ ਬਰਾਬਰੀ ਤੇ ਸਮਝਣ ਲੱਗ ਪਏ। ਕੁਝ ਇੱਕ ਭਾਗ ਹੋਰ ਵੀ ਨੇ ਜੇ ਵਿਚਾਰਨ ਵਾਲੇ, ਵਿਚਾਰ ਕੇ ਸਮਾਪਤੀ ਕਰਾਂਗੇ। ਦੋ ਕੁ ਭਾਗ ਹੋਰ ਵਿਚਾਰਨੇ ਨੇ, ਉਹਦੇ ਬਾਅਦ ਸਮਾਪਤੀ ਕਰਾਂਗੇ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।